ਅੱਜ ਅਸੀਂ ਤੁਹਾਡੇ ਨਾਲ ਉਹ ਜ਼ਰੂਰੀ ਗੱਲਾਂ ਸਾਂਝੀਆਂ ਕਰਨ ਜਾ ਰਹੇ ਹਨ ਜੋ ਸ਼ਾਇਦ ਤੁਹਾਨੂੰ ਅੱਜ ਤੱਕ ਘੋੜਿਆਂ ਬਾਰੇ ਨਹੀਂ ਪਤਾ ਹੋਣਗੀਆਂ। ਘੋੜਿਆਂ ਦੀ ਯਾਦਦਾਸ਼ਤ ਬਹੁਤ ਤੇਜ਼ ਹੁੰਦੀ ਹੈ। ਉਹ ਸਾਲਾਂ ਬਾਅਦ ਵੀ ਰਸਤਾ ਅਤੇ ਬੰਦਿਆਂ ਨੂੰ ਪਛਾਣ ਸਕਦੇ ਹਨ। ਘੋੜੇ ਖੜ੍ਹੇ-ਖੜ੍ਹੇ ਸੌ ਸਕਦੇ ਹਨ। ਉਹਨਾਂ ਦੇ ਪੈਰਾਂ ਵਿੱਚ ਇੱਕ ਲਾਈਲਿੰਗ ਸਿਸਟਮ ਲੱਗਿਆ ਹੁੰਦਾ ਹੈ, ਜੋ ਕਿ ਆਰਾਮ ਕਰਦੇ ਸਮੇਂ ਉਹਨਾਂ ਨੂੰ ਡਿੱਗਣ ਤੋਂ ਬਚਾ ਲੈਂਦਾ ਹੈ। ਘੋੜਿਆਂ ਦੀ ਨਜ਼ਰ ਬਹੁਤ ਤੇਜ਼ ਹੁੰਦੀ ਹੈ। 360 ਡਿਗਰੀ ਤੱਕ ਬਿਨਾਂ ਸਿਰ ਹਿਲਾਏ ਚਾਰੇ ਪਾਸੇ ਨੂੰ ਦੇਖ ਸਕਦੇ ਹਨ। ਘੋੜੇ ਦਾ ਦਿਲ ਬਹੁਤ ਵੱਡਾ ਹੁੰਦਾ ਹੈ। ਇੱਕ ਘੋੜੇ ਦਾ ਦਿਲ ਲਗਭਗ 4 ਤੋਂ 4.5 ਕਿਲੋਗ੍ਰਾਮ ਤੱਕ ਹੁੰਦਾ ਹੈ। ਘੋੜੇ ਦੀ ਉਮਰ ਦਾ ਅਨੁਪਾਤ ਉਹਨਾਂ ਦੇ ਦੰਦਾਂ ਤੋਂ ਲਗਾਇਆ ਜਾ ਸਕਦਾ ਹੈ। ਉਹਨਾਂ ਦੀ ਦੰਦਾਂ ਦੀ ਹਾਲਤ ਦੇਖ ਕੇ ਘੋੜੇ ਦੀ ਉਮਰ ਦੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਘੋੜੇ ਦੀ ਉਮਰ ਦਾ ਅਨੁਪਾਤ ਉਹਨਾਂ ਦੇ ਦੰਦਾਂ ਤੋਂ ਲਗਾਇਆ ਜਾ ਸਕਦਾ ਹੈ। ਉਹਨਾਂ ਦੇ ਦੰਦਾਂ ਦੀ ਹਾਲਤ ਦੇਖ ਕੇ ਉਹਨਾਂ ਦੀ ਉਮਰ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਘੋੜਿਆਂ ਦੇ ਕੰਨ ਬਹੁਤ ਸੌਫਟ ਹੁੰਦੇ ਹਨ। ਉਹ 14 ਮਾਸਪੇਸ਼ੀਆਂ ਦੀ ਵਰਤੋਂ ਕਰਕੇ ਆਪਣੇ ਕੰਨਾਂ ਨੂੰ 180 ਡਿਗਰੀ ਤੱਕ ਹਿਲਾ ਸਕਦੇ ਹਨ। ਘੋੜਿਆਂ ਦੀ ਦੌੜਨ ਦੀ ਸ਼ਕਤੀ ਬਹੁਤ ਤੇਜ਼ ਹੁੰਦੀ ਹੈ। ਇੱਕ ਘੋੜਾ 88 ਪ੍ਰਤੀ ਕਿਲੋਮੀਟਰ ਦੀ ਸਪੀਡ ਦੇ ਨਾਲ ਦੌੜਦੇ ਹਨ, ਪਰ ਆਮ ਤੌਰ 'ਤੇ 40 ਤੋਂ 48 ਕਿਲੋ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਦੌੜਦੇ ਹਨ। ਘੋੜਿਆਂ ਦਾ ਸੁਭਾਅ ਆਮ ਤੌਰ 'ਤੇ ਇੱਕ ਸਮਾਜਿਕ ਪ੍ਰਣਾਲੀਆਂ ਵਾਂਗ ਹੁੰਦਾ ਹੈ। ਉਹ ਸਮੂਹ ਵਿੱਚ ਰਹਿਣਾ ਪਸੰਦ ਕਰਦੇ ਹਨ ਅਤੇ ਇਕੱਲੇ ਰਹਿਣ ਕਰਕੇ ਉਹਨਾਂ ਦੇ ਵਿੱਚ ਤਣਾਅ ਪੈਦਾ ਹੁੰਦਾ ਹੈ। ਘੋੜਿਆਂ ਦੀ ਸੁਣਨ ਦੀ ਸਮਰੱਥਾ ਬਹੁਤ ਤੇਜ਼ ਹੁੰਦੀ ਹੈ। ਉਹ ਅਲਟਰਾਸੋਨਿਕ ਆਵਾਜ਼ਾਂ ਵੀ ਸੁਣ ਸਕਦੇ ਹਨ, ਜੋ ਕਿ ਇਨਸਾਨ ਉਹਨਾਂ ਨੂੰ ਨਹੀਂ ਸੁਣ ਸਕਦੇ। ਘੋੜਿਆਂ ਦੀਆਂ ਅੱਖਾਂ ਜ਼ਮੀਨ ਤੋਂ ਉੱਚੀਆਂ ਹੁੰਦੀਆਂ ਹਨ, ਜਿਸ ਨਾਲ ਉਹ ਘਾਹ ਖਾਂਦੇ ਸਮੇਂ ਚਾਰੇ ਪਾਸੇ ਦ੍ਰਿਸ਼ ਨੂੰ ਦੇਖ ਸਕਦੇ ਹਨ, ਖਤਰੇ ਨੂੰ ਮਹਿਸੂਸ ਕਰ ਸਕਦੇ।